ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਕਬੂਤਰ ਬਾਈ ਜੀ ਬਹੁਤ ਘੱਟ ਆ ਰਹੇ ਨੇ, ਇਸ ਕਰਕੇ ਬਾਈ ਵੀਡੀਓ ਲੇਟ ਪੈਂਦੀ ਹੈਗੀ, ਦੋ ਤਿੰਨ ਦਿਨਾਂ ਬਾਅਦ ਪੈਂਦੀ ਹੈ। ਅੱਗੇ ਕਬੂਤਰ ਆਮ ਆਉਂਦੇ ਸੀ, ਹੁਣ ਪਤਾ ਨਹੀਂ ਕੀ ਚੱਕਰ ਆ ਬਾਈ, ਬਹੁਤ ਕਬੂਤਰ ਘੱਟੇ ਆ ਰਹੇ ਹੈਗੇ। ਠੀਕ ਹੈ ਨਾ। ਹੁਣ ਆਪਣੇ ਕੋਲ ਦਸ ਕਬੂਤਰ ਆਏ ਹੋਏ ਆ, ਕੁਛ 'ਚ ਪੱਟੇ ਹੋਏ ਹੈਗੇ ਤੇ ਕੁਛ ਇਹਦੇ ਵਿੱਚ ਸਰ ਹੈਗੇ ਤੇ ਚੰਗੇ ਕਬੂਤਰ ਹੈਗੇ, ਨੀਲੀ ਛਤਰੀ ਦੇ, ਆਹ ਛਤਰੀ ਤੇ ਲੱਗੇ ਹੋਏ ਆ ਬਾਈ। ਠੀਕ ਹੈ, ਸਾਰੇ ਦੇ ਸਾਰੇ ਆਹ ਛਤਰੀ ਤੇ ਲੱਗਿਆ ਬਾਈ। ਤੁਹਾਨੂੰ ਦਿਖਾਉਣੇ ਆ ਪਹਿਲਾਂ ਜਾਣੀ ਕਿ ਪੱਟੇ ਹੋਏ ਕਬੂਤਰ ਜਿਹੜੇ ਤੁਸੀਂ ਬਾਜੀ ਛੱਡ ਸਕਦੇ ਹੋ ਬਾਈ, ਉਹ ਪੱਟੇ ਹੋਏ ਆ ਬਾਈ ਜੀ। ਉਹਦੇ ਬਾਅਦ ਲਾਸਟਾਂ ਦੇ ਵਿੱਚ ਜਾ ਕੇ ਤੁਹਾਨੂੰ ਫਿਰ ਇੱਕ ਸਰਪ੍ਰਾਈਜ਼ ਵੀ ਦਿਖਾਵਾਂਗੇ ਇਹਨਾਂ 'ਚ। ਸਰਪ੍ਰਾਈਜ਼ ਦਾ ਮਤਲਬ ਵੀ ਉਹ ਵੀ ਦਿਖਾਵਾਂਗੇ ਤੁਹਾਨੂੰ ਪੱਟੇ ਹੋਏ ਕਬੂਤਰਾਂ ਦੀ ਜਿਹੜੇ ਪੱਟੇ ਹੋਏ ਆ ਬਾਈ ਜੀ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਦੂਜੇ ਕਬੂਤਰ ਬਾਈ। ਲਓ ਬਾਈ ਜੀ, ਕਰੋ ਚੈੱਕ, ਪੱਟੇ ਹੋਏ ਆ ਬਾਈ ਜੀ। ਆ ਦੇਖੋ, ਇਹ ਪੱਟੇ ਹੋਏ ਕਬੂਤਰ ਆ ਬਾਈ, ਤਿੰਨ ਸੌ ਦੇ ਹਿਸਾਬ ਨੂੰ ਦੇਣਾ ਬਾਈ। ਠੀਕ ਹੈ ਬਾਈ ਜੀ, ਕਰੋ ਚੈੱਕ ਬਾਈ। ਸੁਨਹਿਰੀਆਂ ਅੱਖਾਂ, ਲਾਲ ਸਿਰਾ, ਚਿੱਬਾ ਸਿਰਾ ਬਾਈ, ਪੂਰੀ ਨੋਕ ਆ ਬਾਈ। ਠੀਕ ਹੈ ਬਾਈ ਜੀ, ਗੁਲਾਬੀ ਪਲਕਾਂ ਨੇ ਇਹਦੀਆਂ। ਠੀਕ ਹੈ ਬਾਈ ਜੀ, ਫੰਗ ਆ ਰਿਹਾ ਬਾਈ, ਪੱਟਣ ਖਾਤਰੇ ਕੱਢੇ ਹੋਏ ਸੀ ਬਾਈ ਦੇ। ਚਲੋ ਕੋਈ ਪ੍ਰੋਬਲਮ ਹੋ ਜਾਂਦੀਆਂ ਨੇ ਲੋਕਾਂ ਦੇ ਘਰਾਂ 'ਚ, ਇਹ ਆਪਾਂ ਨੂੰ ਵੇਚਤੇ ਬਾਈ ਸਾਰੇ। ਠੀਕ ਹੈ ਬਾਈ ਜੀ, ਲਓ ਬਾਈ ਜੀ, ਕਰੋ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ ਬਾਈ, ਤੁਹਾਨੂੰ ਆਪਦੇ ਆਪੇ ਪਤਾ ਲੱਗ ਜੂਗਾ ਕੀ ਚੀਜ਼ ਆ ਬਾਈ। ਕੁਛ ਕਬੂਤਰ ਠੱਲਾਂ ਵੀ ਨੇ ਬਾਈ, ਕੁਛ ਬਿਨਾਂ ਠੱਲਾਂ ਤੋਂ ਨੇ। ਠੀਕ ਹੈ ਬਾਈ ਜੀ, ਲਓ ਬਾਈ ਜੀ, ਕਰੋ ਚੈੱਕ, ਖੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ। ਟਾਮਾ ਜਾਂ ਕੋਈ ਸੰਭਾ ਬਾਈ ਸਿਰ ਤੇ ਤੇ ਟਾਮਾ ਟੱਲ ਲਈਏਗਾ। ਇਹ ਵੀ ਆ ਦੇਖੋ, ਇਹ ਆ ਰਿਹਾ ਬਾਈ, ਇਹਦੇ ਵੀ ਫੰਗ, ਇਹ ਪੱਟੀ ਹੋਈ ਹੈ ਕਬੂਤਰੀ ਵੀ, ਨੀਲੀ ਛਾਤਰੀ ਦੇ ਨੇ ਬਾਈ ਇਹ। ਤੇ ਆਹ ਦੇਖੋ, ਇਹਦੇ ਪੈਰ 'ਚ ਪੱਕਾ ਛੱਲਾ ਵੀ ਪਿਆ ਹੋਇਆ ਬਾਈ। ਠੀਕ ਹੈ ਬਾਈ ਜੀ, ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ ਇਹ ਸਾਰੇ ਦੇ ਸਾਰੇ, ਇਹ ਤੋਂ ਘੱਟ ਨਹੀਂ ਦੇਣੇ ਬਾਈ ਜਮਾ ਵੀ। ਠੀਕ ਹੈ ਬਾਈ ਜੀ, ਪੱਟੇ ਹੋਏ ਕਬੂਤਰ ਆ, ਉਹ ਕੋਈ ਉਹ ਨਹੀਂ, ਦੋ ਰਾਏ ਨਹੀਂ ਹੈਗੀ।
ਲਓ ਬਾਈ ਜੀ, ਵਿੱਚ ਇਹ ਜਾਣੀ ਕਿ ਆਰੇ ਵੀ ਹੈਗੇ ਖੰਭ। ਲਓ ਬਾਈ ਜੀ, ਕਰੋ ਚੈੱਕ। ਪੱਥਰ ਰੰਗੀਆਂ ਅੱਖਾਂ ਨੇ ਬਾਈ ਇਹਦੀਆਂ, ਚਿੱਬਾ ਸਿਰ ਹੈ, ਚਿੱਟੀ ਨੋਕ ਹੈ ਇਹਦੀ। ਆ ਬਾਈ ਲਾਸਟ ਲਾਸਟ ਰਹਿੰਦੀ ਆ ਪੱਟਣ ਕੰਨਿਓ। ਠੀਕ ਹੈ ਬਾਈ ਜੀ, ਇਹਦੀ ਆ ਲਾਸਟ ਲਾਸਟ ਰਹਿੰਦੀ ਆ ਪੱਟਣ ਕੰਨਿਓ ਬਾਈ ਜੀ। ਠੀਕ ਹੈ, ਇਹ ਸਾਰੇ ਨੀਲੀ ਢਾਕ ਸਾਦਰੀ ਦੇ ਲੱਗੇ ਹੋਏ ਆ ਬਾਈ। ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ। ਲਓ ਜੀ, ਇਹਦੇ ਪੱਕਾ ਛੱਲਾ ਪਿਆ ਹੋਇਆ ਬਾਈ ਪੈਰ 'ਚ, ਆ ਚੈੱਕ ਕਰ ਲਓ ਬਾਈ। ਠੀਕ ਹੈ ਬਾਈ, ਕੁਛ ਦੇ ਪੱਕੇ ਛੱਲੇ ਪਏ ਆ, ਕੁਛ ਦੇ ਨਹੀਂ ਪਏ। ਆਹ ਚੈੱਕ ਕਰ ਲਓ, ਇਹਦੇ ਇੱਕ ਲਾਸਟ ਲਾਸਟ ਰਹਿੰਦੀ ਹੈ ਬਾਈ ਇਹਦੀ ਕੰਨੀ। ਠੀਕ ਹੈ, ਪੱਟ ਕੇ ਤੁਸੀਂ ਸਰ ਕਰ ਸਕਦੇ ਹੋ ਬਾਈ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ, ਸਾਫ ਚਿੱਟੇ। ਇਹਦੀ ਬਾਈ ਆ ਲਾਸਟ ਲਾਸਟ ਰਹਿੰਦੀ ਆ ਪੱਟਣ ਕੰਨਿਓ, ਲਾਸਟ ਲਾਸਟ ਰਹਿੰਦੀ ਆ ਬਾਈ ਇਹਦੀ ਪੱਟਣ ਕੰਨਿਓ। ਪੱਟ ਕੇ ਤੁਸੀਂ ਸਰ ਕਰਕੇ ਗਾਂ ਬਾਜ਼ੀਆਂ 'ਚ ਛੱਡ ਸਕਦੇ ਹੋ ਬਾਈ। ਠੀਕ ਹੈ, ਇਹਦੇ ਵੀ ਆ ਦੇਖੋ ਬਾਈ, ਪੱਕਾ ਛੱਲਾ ਪਿਆ ਹੋਇਆ ਬਾਈ। ਠੀਕ ਹੈ ਜੀ, ਲਓ ਬਾਈ ਕਰ ਲਓ ਚੈੱਕ। ਲਓ ਬਾਈ ਜੀ, ਤੁਹਾਨੂੰ ਹੋਰ ਦਿਖਾਈ ਆਪਾਂ ਕਬੂਤਰੀ। ਕਾਲੀਆਂ ਅੱਖਾਂ ਨੇ ਬਾਈ ਜੀ, ਸਾਫ ਚਿੱਟੀਆਂ ਚਿੱਟੀਆਂ ਨੋਕ ਆ ਬਾਈ। ਇਹਦੀਆਂ ਤਿੰਨ ਤਿੰਨ ਰਹਿੰਦੀਆਂ ਬਾਈ, ਲਾਸਟ ਇਹਦੀਆਂ ਤਿੰਨ ਤਿੰਨ ਰਹਿੰਦੀਆਂ। ਪੱਟ ਕੇ ਸਰ ਕਰਕੇ ਇਹਨੂੰ ਛੱਡ ਸਕਦੇ ਹੋ ਬਾਈ। ਆਹ ਤਿੰਨ ਤਿੰਨ ਰਹਿੰਦੀਆਂ ਬਾਈ ਲਾਸਟ ਇਹਦੀਆਂ। ਠੀਕ ਹੈ ਬਾਈ ਜੀ, ਤੇ ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ ਕਬੂਤਰ। ਕਾਲੀਆਂ ਅੱਖਾਂ ਨੇ, ਠੀਕ ਆ ਬਾਈ, ਚਿੱਟੀ ਨੋਕ ਆ, ਸਾਫ ਚਿੱਟਾ। ਇਹਦੀ ਆ ਦੇਖੋ, ਇਹ ਆ ਰਹੀਆਂ ਨੇ ਬਾਈ ਲਾਸਟ ਇਹਦੀਆਂ। ਇਹ ਦਸ ਪਰ ਸਾਫ ਹੋਇਆ ਖੜਾ ਹੈਗਾ। ਇਹਦੀ ਲਾਸਟ ਲਾਸਟ ਵੀ ਆ ਰਹੀ ਆ ਬਾਈ। ਠੀਕ ਹੈ ਜੀ ਬਾਈ, ਇਹ ਦਸ ਪਰ ਸਾਫ ਹੋਇਆ ਖੜਾ ਬਾਈ। ਲਓ ਬਾਈ ਜੀ, ਕਰੋ ਚੈੱਕ। ਪੰਜੇ ਚੈੱਕ ਕਰ ਲਓ ਬਾਈ। ਠੱਲ ਇਹਦੀ ਪੱਕੀ ਪਈ ਹੋਈ ਆ ਬਾਈ ਜੀ, ਇਹਦੀ ਲਓ ਬਾਈ ਜੀ, ਕਰੋ ਚੈੱਕ ਕੱਲੇ ਕੱਲੇ ਕਬੂਤਰ। ਲਓ ਬਾਈ ਜੀ, ਕਰਾਈਏ ਤੁਹਾਨੂੰ ਚੈੱਕ। ਖੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨੀ ਕਬੂਤਰੀ ਆ ਬਾਈ। ਲਓ ਬਾਈ ਜੀ, ਕਰੋ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਇੱਧਰੋਂ ਵੀ ਕਰ ਲਓ। ਇਹਦੇ ਸਾਰੇ ਖੰਭ ਨਵੇਂ ਆ ਗਏ ਬਾਈ। ਠੀਕ ਹੈ ਬਾਈ, ਝਾੜ ਕੇ। ਲਓ ਬਾਈ ਜੀ, ਪੰਜਿਆਂ ਦਾ ਵੀ ਕਰ ਲਓ ਬਾਈ ਸ਼ੌਂਕ। ਦੇਖੋ ਬਾਈ। ਲਓ ਬਾਈ, ਕਰੋ ਚੈੱਕ ਕਬੂਤਰ। ਖੱਟੀਆਂ ਅੱਖਾਂ, ਸੱਤੇ ਲਾਲ ਚੁੱਟਾ ਬਾਈ, ਪੂਰੀ ਨੋਕ ਬਾਈ ਜੀ। ਇਹਦੀਆਂ ਲਾਸਟ ਦੋ ਦੋ ਰਹਿੰਦੀਆਂ ਬਾਈ ਝਾੜਨ ਨੂੰ, ਬਾਕੀ ਤਾਂ ਖੰਭ ਨਵੇਂ ਆਏ ਹੋਏ। ਇਧਰੋਂ ਦੋ ਰਹਿੰਦੇ ਆ ਬਾਈ ਮੇਰਾ ਖਿਆਲ, ਇਧਰੋਂ ਤਿੰਨ ਰਹਿੰਦੇ ਆ ਬਾਈ। ਠੀਕ ਆ ਬਾਈ ਜੀ, ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਆ ਬਾਈ ਜੀ। ਲਓ ਬਾਈ, ਹੁਣ ਜਿਹੜਾ ਤੁਹਾਨੂੰ ਸਰਪ੍ਰਾਈਜ਼ ਦਿਖਾਉਣ ਲੱਗਿਆ ਬਾਈ, ਲਓ ਬਾਈ, ਇਹ ਸਰਪ੍ਰਾਈਜ਼ ਦਾ ਮਤਲਬ ਇਹ ਹੈ ਵੀ ਆਹ ਦੇਖੋ ਬਾਈ, ਚਿੱਟੀਆਂ ਸੁਨਹਿਰੀਆਂ ਅੱਖਾਂ ਬਾਈ, ਲਾਲ ਚੀਨੀਆਂ ਦੇਖੋ ਛਾਤੀ ਤੋਂ ਵੀ। ਠੀਕ ਆ ਬਾਈ ਜੀ, ਇਹ ਵੀ ਪੱਟੀ ਹੋਈ ਹੈਗੀ, ਇਹ ਤਾਜ਼ੀ ਪੱਟੀ ਲੱਗਦੀ ਆ ਮੈਨੂੰ। ਠੀਕ ਆ ਬਾਈ, ਇਹਦੇ ਪਾਉਣੇ ਆ ਫੰਗ ਹਜੇ। ਪੰਜਿਆਂ ਦਾ ਕਰੋ ਬਾਈ ਸ਼ੌਂਕ। ਤੇ ਸਰਪ੍ਰਾਈਜ਼ ਇਹ ਆ ਬਾਈ, ਇਹ ਤੇਰਾਂ ਖੰਭੀ ਕਬੂਤਰੀ ਹੈਗੀ। ਲਓ ਬਾਈ ਜੀ, ਕਰਾਉਣਾ ਚੈੱਕ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਆਹ ਤੇਰ੍ਹਵਾਂ ਬਾਈ। ਇਹ ਤੇਰਾਂ ਫੰਗੀ ਕਬੂਤਰੀ ਆ ਬਾਈ ਜੀ। ਠੀਕ ਹੈ ਜੀ ਬਾਈ, ਇਹ ਵੀ ਪੱਟੀ ਹੋਈ ਹੈਗੀ ਵਿਚਾਰੀ। ਚੱਲ ਬਾਈ, ਉਹ ਤੋਂ ਬਾਅਦ ਦਿਖਾਉਣਾ ਤੁਹਾਨੂੰ ਕਬੂਤਰ ਬਾਈ, ਇਹ ਵੀ ਪੱਟਿਆ ਹੋਈ ਹੈਗਾ। ਲਓ ਬਾਈ ਜੀ, ਕਰੋ ਸ਼ੌਂਕ। ਇਹ ਵੀ ਪੱਟਿਆ ਹੋਇਆ ਕਬੂਤਰ ਹੈਗਾ। ਖੱਟੀਆਂ ਅੱਖਾਂ ਬਾਈ, ਲਾਲ ਚੀਨਾ, ਠੀਕ ਆ ਬਾਈ ਜੀ, ਕਾਲੀ ਭੂਰੀ ਨੋਕ ਹੈ। ਆ ਦੇਖੋ, ਇਹ ਵੀ ਪੱਟਿਆ ਹੋਇਆ ਬਾਈ, ਕਰ ਲਓ ਬਾਈ ਚੈੱਕ, ਇੱਧਰ ਹੀ ਪੱਟਿਆ ਹੋਇਆ ਬਾਈ। ਤੇ ਆਹ ਕਰੋ ਬਾਈ ਪੰਜਿਆਂ ਦਾ ਸ਼ੌਂਕ ਬਾਈ ਜੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਇਹਦੇ ਵੀ ਖੰਭ ਗਿਣਾਉਣਾ ਬਾਈ। ਇਹ ਵੀ ਤੇਰਾਂ ਖੰਭਾ ਬਾਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ ਬਾਈ ਜੀ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਆਹ ਤੇਰ੍ਹਵਾਂ ਬਾਈ। ਇਹ ਦੋਏ ਇਹ ਦੋ ਆਪਣੇ ਕੋਲ ਤੇਰਾਂ ਖੰਭੇ ਆਏ ਤੇ ਬਾਈ ਇਹਨਾਂ 'ਚ, ਠੀਕ ਆ ਬਾਈ। ਇਹ ਵੀ ਪੱਟਿਆ ਹੋਇਆ ਹੈਗਾ, ਸਾਰੇ ਸਰਦਈ ਛਾਤਰੀ ਦੇ ਲੱਗੇ ਹੋਇਆ ਬਾਈ ਜੀ। ਤੇ ਆਹ ਲਓ ਬਾਈ, ਇਹ ਦੋ ਦੋ ਕਬੂਤਰ ਆਪਣੇ ਕੋਲ ਤੇਰਾਂ ਖੰਭੇ ਆ ਬਾਈ। ਇੱਕ ਤਾਂ ਜਿਹੜੀ ਹੁਣ ਛਾਲ ਜੀ ਮਾਰੀ ਤੀ, ਇੱਕ ਆ ਮੂਹਰੇ ਫਿਰਦਾ ਹੈਗਾ। ਇਹ ਦੋਏ ਤੇਰਾਂ ਖੰਭੇ ਆ ਬਾਈ, ਬਾਕੀ ਦੇ ਬਾਰਾਂ ਬਾਰਾਂ ਖੰਭੇ ਆ ਬਾਈ, ਠੀਕ ਆ ਬਾਈ ਜੀ। ਕਰ ਲਓ ਬਾਈ ਚੈੱਕ। ਲਓ ਬਾਈ, ਪੱਟੇ ਹੋਏ ਕਬੂਤਰ ਆ ਬਾਈ, ਤੇ ਤਿੰਨ ਸੌ ਦੇ ਹਿਸਾਬ ਨੂੰ ਲੱਗਣਗੇ ਬਾਈ ਜੀ, ਠੀਕ ਆ ਬਾਈ ਜੀ। ਸਾਰੇ ਦੇ ਸਾਰੇ ਸਰਦਈ ਛਾਤਰੀ ਦੇ ਲੱਗੇ ਹੋਏ ਹੈਗੇ, ਠੀਕ ਹੈ ਜੀ। ਇਹਨਾਂ ਦੇ ਵਿੱਚ ਕੁਝ ਦੇ ਪੁਰਾਣੇ ਫੰਗ ਆ ਬਾਈ, ਪੱਟੇ ਜਾ ਸਕਦੇ ਤੁਸੀਂ, ਪੱਟ ਕੇ ਤੁਸੀਂ ਸਰ ਕਰਕੇ ਦੁਬਾਰੋਂ ਬਾਜੀ ਛੱਡ ਸਕਦੇ ਹੋ, ਇਹਨਾਂ ਨੂੰ ਬਾਜ਼ੀਆਂ ਛੱਡ ਸਕਦੇ ਹੋ ਬਾਈ ਜੀ, ਕਹਿਣ ਦਾ ਭਾਵ ਆ। ਤੇ ਦਸ ਦੇ ਦਸ ਬਾਈ ਇਕੱਠੇ ਹੀ ਦੇਣੇ ਆਪਾਂ ਨੇ, ਠੀਕ ਹੈ ਜੀ। ਇਹ ਦਸ ਦੇ ਦਸ ਇਕੱਠੇ ਹੀ ਦੇਵਾਂਗੇ ਬਾਈ ਜੀ, ਇਕੱਠੇ ਹੀ ਚੁਕਾਉਣੇ ਆ ਬਾਈ ਜੀ। ਇਹ ਕਰ ਲਓ ਸ਼ੌਂਕ, ਕੱਲੇ ਕੱਲੇ ਕਬੂਤਰ ਦਾ ਸ਼ੌਂਕ ਕਰ ਲਓ ਬਾਈ, ਕੋਈ ਉਹ ਨਹੀਂ। ਲਓ ਬਾਈ ਜੀ, ਕੱਲੇ ਕੱਲੇ ਦਾ ਸ਼ੌਂਕ, ਠੀਕ ਹੈ ਜੀ। ਕੁਛ ਦੇ ਠੱਲਾਂ ਵੀ ਪਈਆਂ ਨੇ, ਕੁਛ ਦੇ ਨਹੀਂ ਪਈਆਂ ਹੋਈਆਂ। ਸਰਦਈ ਛਾਤਰੀ ਦੇ ਲੱਗਿਆ ਹੋਇਆ ਬਾਈ ਜੀ। ਤੇ ਆਹ ਦੋਵੇਂ ਤੇਰਾਂ ਫੰਗੇ, ਉਹ ਮਗਰ ਕਬੂਤਰੀ ਖੜੀ ਹੈ, ਉਹਨਾਂ ਨੂੰ ਨਰ ਹੈਗਾ। ਤੇਰਾਂ ਖੰਭੇ ਆ ਬਾਈ, ਇਹ ਦੋਏ ਪੱਟੇ ਹੋਏ ਹੈਗੇ। ਤੇ ਕਹਿਣ ਦਾ ਭਾਵ ਤੁਸੀਂ ਇਹਨਾਂ ਨੂੰ ਬਾਜ਼ੀਆਂ ਛੱਡ ਸਕਦੇ ਹੋ। ਦਸ ਪਰ ਸਾਫ਼ ਹੋ ਗਏ ਜਦੋਂ। ਤੇ ਜਿਹਨਾਂ ਦੇ ਪੱਟਣ ਵਾਲਾ ਬਾਈ, ਉਹ ਦੱਸ ਕੇ ਦੇਵਾਂਗੇ ਵੀ ਆਹ ਇਹਨਾਂ ਦੇ ਆਹ ਫੰਗ ਪੱਟ ਦਿਓ ਬਾਈ ਜੀ, ਕੋਈ ਚੱਕਰ ਨਹੀਂ, ਠੀਕ ਹੈ ਨਾ ਬਾਈ। ਤੇ ਬਾਈ ਜੀ ਦਸ ਦੇ ਦਸ ਇਕੱਠੇ ਦੇਣੇ ਆ, ਤਿੰਨ ਸੌ ਦੇ ਹਿਸਾਬ ਨੂੰ ਦੇਵਾਂਗੇ ਬਾਈ ਜੀ, ਠੀਕ ਹੈ ਜੀ। ਤਿੰਨ ਸੌ ਦੇ ਹਿਸਾਬ ਨੂੰ ਇਕੱਠੇ ਦੇਣੇ ਹੈਗੇ।
ਤੇ ਫੋਨ ਨੰਬਰ ਮੇਰਾ ਉਹੀ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਸੱਤ ਤਿੰਨ ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।